ਸਾਡੇ ਬਣ ਗਏ ਸੀਗੇ ਬਿਸਕੁਟ।
ਗਰਮੀ ਦੇ
ਪਸੀਨਾ ਦੇਖੋ, ਗਰਮੀ ਕਿੰਨੀ ਆ ਰਹੀ ਹੈ। ਅਸੀਂ ਰੱਖਤੇ ਆਪਣੀ ਗੱਡੀ 'ਚ ਬਿਸਕੁਟ।
ਠੰਡਾ ਠੰਡਾ ਪੀਨੇ, ਖਾਣਾ ਪੀਣਾ।
ਖਾਣੇ ਨੂੰ ਕੁਛ ਪਿਆਓ, ਕੁਛ ਠੰਡਾ, ਕੁਛ ਗਰਮ।
ਆਏ
ਗਰਮ ਮਰਨਾ, ਠੰਡਾ ਠੰਡਾ।
ਉਹ ਕੁਛ ਠੰਡਾ, ਕੁਛ ਗਰਮ ਪਿਆਓ, ਕੋਈ ਗਰਮ ਗੁਰਮ ਚਾਹ ਚੂਹ ਪਿਆ ਦੋ।
ਗਰਮ। ਤੂੰ ਐ ਕਰ, ਤੂੰ ਐ ਕਰ, ਤੂੰ ਐ ਕਰ, ਧੁੱਪੇ ਬਹਿ ਜਾ।
ਸਾਰੇ ਬਿਸਕੁਟ, ਜਿੰਨੇ ਬਿਸਕੁਟ ਖਾਣੇ ਉਹਨੇ ਤਾਂ ਨਿਕਲ ਗਏ ਗਰਮੀ ਨਾਲ।
ਫੀ ਐਂਡ ਪਿਓਰ।
ਮਾਫੀ ਕੋਰ।
ਲੈ ਪੁੱਤ, ਆਪਣਾ ਸਮਾਨ, अपना सामान उसके अंदर रख दो।
ਬੱਫੀ ਵੀ ਅਸੀਂ ਨਵੇਂ ਸਟਾਈਲ ਦੀ ਲਿਆਂਦੀ ਹੈ। ਘਲੋ ਦੇ ਮੰਮੀ, ਘਲੋ ਦੇ,
ਇਹ ਸਾਲੇ ਭਈਏ ਕਿੱਥੋਂ ਆ ਗਏ?
हाँ,
ਘਲੋ ਦੇ ਮੰਮੀ ਸਮਾਨ ਸਾਰਾ।
ਚਲੋ ਦੇ।
ਆ ਰਹਿ ਗਏ ਮੇਰੇ।
ਲੋ ਵੀ ਮਿੱਤਰੋ, ਲੋ ਵੀ ਮਿੱਤਰੋ, ਭੂਆ ਕੇ ਘਰ ਆਪਾਂ ਪਹੁੰਚ ਗਏ ਸੀਗੇ ਤੇ ਦੇਣਾ ਇਹ ਸਰਪ੍ਰਾਈਜ਼ ਹੀ ਆ। ਚਲੋ ਫਿਰ, ਪਤਾ ਨਹੀਂ ਉਹਨਾਂ ਨੂੰ, ਦੱਸ ਕੇ ਨਹੀਂ ਆਪਾਂ ਆਏ ਕਿ ਆਪਾਂ ਇੱਦਾਂ ਕਰਕੇ ਆਣਾ ਸੰਧਾਰਾ ਦੇਣ।
ਪਤਾ ਨਹੀਂ ਹੈਗਾ ਭੂਆ ਨੂੰ।
ਚਲੋ, ਹੈਲੋ ਐਂਡ welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel Meet and Preet Vlogs ਤੇ। ਤੇ ਲੱਗਿਆ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਆਪਾਂ ਆਏ ਸੀਗੇ ਸ਼ਹਿਰ, ਸ਼ਹਿਰ ਆਏ ਸੀਗੇ, ਇੱਕ ਤਾਂ ਬਣਵਾਉਣੇ ਸੀਗੇ, ਮੀਤ ਔਰ ਮੰਮੀ ਗਏ ਨੇ, ਆਪਾਂ ਬਣਵਾ ਰਹੇ ਬਿਸਕੁਟ। ਇਹ ਮੈਂ ਸਵੇਰੇ ਰੱਖ ਗਿਆ ਸੀ ਆ ਕੇ ਉਰੇ, ਮਤਲਬ ਆਟਾ ਨੰਬਰ ਨੰਬਰ ਜੇ ਲੱਗਦੇ ਨੇ ਤੇ ਉਹ ਰੱਖਦੇ ਸੀਗੇ। ਮੰਮੀ ਔਰ ਮੀਤ ਆ ਗਏ ਹੁਣ, ਕੀ ਦੁੱਧ ਦੱਧ ਸਾਰਾ ਕੁਝ ਲਿਆਂਦਾ। ਬੇਸਣ ਵਾਲੇ ਬਿਸਕੁਟ ਬਣਵਾਉਣੇ ਸੀਗੇ, ਨਾਲੇ ਇੱਕ ਆਟੇ ਵਾਲੇ ਬਣਵਾਉਣੇ ਸੀਗੇ ਤੇ ਇੰਨੇ ਬਿਸਕੁਟ ਬਣਵਾਉਣ ਗਿਆ, ਇੰਨੇ ਮੈਂ ਗੱਡੀ ਵਾਸ਼ ਕਰਾਉਣੀ ਆ, ਗੱਡੀ ਵਾਸ਼ ਕਰਵਾ ਲਈਏ। ਤੇ ਬਾਕੀ ਮਿੱਤਰੋ, ਇੱਕ ਜਿਹੜਾ ਤੁਹਾਡੇ ਨਾਲ ਆਪਾਂ ਗਿਵ ਚੈਲੰਜ ਰੱਖਿਆ ਹੋਇਆ, ਤੇ ਪਲੀਜ਼ ਉਹਨੂੰ ਤੁਸੀਂ ਧਿਆਨ ਨਾਲ ਦੇਖਿਓ ਹਨਾ। ਤੇ ਮੈਨੂੰ ਵੱਧ ਤੋਂ ਵੱਧ ਸਕਰੀਨਸ਼ਾਟ ਚਾਹੀਦੇ ਨੇ, ਸਕਰੀਨਸ਼ਾਟ ਜ਼ਰੂਰ ਲਿਓ। ਜੇ ਤੁਸੀਂ ਕਿਸੇ ਦੇ ਫੋਨ ਤੋਂ ਸਬਸਕ੍ਰਾਈਬ ਕਰਵਾਉਂਦੇ ਵੀ ਹੋ, ਸਕਰੀਨਸ਼ਾਟ ਲੈ ਲਿਓ ਤਾਂ ਕਿ ਤੁਹਾਡਾ ਗਿਫਟ ਆ ਉਹ ਬਹੁਤ ਜਲਦੀ ਆਪਾਂ ਰਿਵੀਲ ਕਰ ਦਾਂਗੇ, ਹਾਂ ਕਿ ਇਹ ਗਿਫਟ ਆਪਾਂ ਰੱਖਿਆ ਹੋਇਆ। ਤੇ ਉਹ ਆਉਣ ਵਾਲੇ ਤੁਹਾਨੂੰ ਇੱਕ ਦੋ ਵਲੌਗ ਦੇ ਵਿੱਚ ਵੀ ਤੁਹਾਨੂੰ ਮੈਂ ਕਰ ਦੂੰਗਾ ਰਿਵੀਲ। ਥੋੜਾ ਜਿਹਾ ਮੈਂ ਬਿਜ਼ੀ ਚੱਲਦਾ ਪਿਆ, ਤੇ then ਜਦੋਂ ਵੀ ਤੁਹਾਨੂੰ ਮੈਂ ਰਿਵੀਲ ਕਰ ਦੂੰਗਾ। ਤੇ ਬਾਕੀ ਤੁਸੀਂ ਆਪਣੇ ਸਕਰੀਨਸ਼ਾਟ ਜ਼ਰੂਰ ਸੰਭਾਲ ਕੇ ਰੱਖਿਓ। ਬਾਕੀ ਯਾਰ ਰੀਅਲ ਹੋਵੇ ਸਾਰਾ ਕੁਝ, ਐਦਾਂ ਨਹੀਂ ਕਿ ਹਾਂ ਮੈਂ ਇਹ ਕਰਵਾਤਾ ਸੀ, ਉਹ ਕਰਵਾਤਾ ਸੀ, ਹਨਾ। ਜਸਟ ਚੈੱਕ ਚੈੱਕ ਤਾਂ ਚਲ ਕੀ ਕਰਨਾ, ਬਟ ਫਿਰ ਵੀ ਤੁਸੀਂ ਆਪਣੇ ਕੋਲ ਸਕਰੀਨਸ਼ਾਟ ਸੰਭਾਲ ਕੇ ਰੱਖਿਓ। ਬਾਕੀ ਜਿਹੜਾ ਤੁਹਾਡਾ ਗਿਫਟ ਹੋਊਗਾ ਉਹ ਤੁਹਾਨੂੰ ਜ਼ਰੂਰ ਦੇਵਾਂਗੇ। ਤੇ ਮਿਲਦੇ ਆ ਬੱਬੇ, ਆਪਾਂ ਗੱਡੀ ਵਾਸ਼ ਕਰਾ ਲਈਏ, ਚੱਲਦੇ ਆ ਨੇ। ਮੀਤ ਉਹਨੇ ਨੰਬਰ ਲੱਗ ਹੀ ਗਿਆ ਮੈਨੂੰ ਲੱਗਦਾ, ਸਟਾਰਟ ਹੀ ਹੈ ਕੰਮ, ਬਸ ਬਣਦੇ ਪਏ ਨੇ। ਕਿਉਂਕਿ ਬਿਸਕੁਟ ਦਾ ਇਦਾਂ ਦਾ ਬਾਬੇ, ਜਿਹੜੇ ਸੌਣ ਜਦੋਂ ਚੜ ਜਾਂਦਾ ਫਿਰ ਉਦੋਂ ਬਿਸਕੁਟ ਬਿਸਕੁਟ ਬਣਵਾਉਂਦੇ ਆ। ਸਾਡੀ ਸ਼ੁਰੂ ਤੋਂ ਇਹੀ ਆਦਤ ਸੀ, ਅਸੀਂ ਪਹਿਲੇ ਦਿਨ ਤੋਂ ਹੀ, ਮਤਲਬ ਜਦੋਂ ਵੀ ਐ ਸੌਣ ਸੌਣ ਜਾਂਦਾ ਸੀ, ਬਿਸਕੁਟ ਆਪਣੇ ਘਰ ਦੇ ਹੀ ਬਣਵਾ ਦਿੰਦੇ। ਤੇ ਚੱਲਦੇ ਆ ਮਿੱਤਰੋ ਅੱਗੇ, ਬਸ ਹੁਣ ਗੱਡੀ ਧਵਾ ਲਈਏ, ਮਿਲਦੇ ਆ ਫਿਰ ਆਪਾਂ ਅੱਗੇ ਜਾ ਕੇ, ਠੀਕ ਆ। ਲੋ ਵੀ ਮਿੱਤਰੋ, ਗੱਡੀ ਵਾਸ਼ ਵਾਸਤੇ ਆਪਾਂ ਲਾਤੀ ਆ। ਗੱਡੀ ਯਾਰ ਕਾਫੀ ਗੰਦੀ ਹੋਈ ਹੋਈ ਸੀ, ਅੰਦਰੋਂ ਵੀ ਬਾਹਰੋਂ ਵੀ, ਹਨਾ। ਤਾਂ ਕਰਕੇ ਮੈਂ ਕਿਹਾ ਫੁੱਲ ਵੈਕਿਊਮ ਕਰਾ ਦਿੰਨੇ ਆ ਸਾਰੀ, ਤੇ ਗੱਡੀ ਹੋ ਜਾਂਦੀ ਹੈ ਵਾਸ਼, ਫਿਰ ਮਿਲਦੇ ਆ ਬਾਬੇ।
ਤੁਸੀਂ ਐਵੇਂ ਨਿਕਲਦੇ ਨੇ ਭੱਠੀ ਦੇ ਵਿੱਚੋਂ, ਨਿਕਲ ਕੇ ਆਉਣਗੇ ਬਾਹਰ। ਉਹ ਆ ਗਏ ਨਿਕਲ ਕੇ, ਉਹ ਦੇਖੋ ਜੀ। ਬਣ ਰਹੇ ਸੀਗੇ ਸਾਡੇ ਬਿਸਕੁਟ। ਮਸ਼ੀਨ ਵੀਡੀਓ ਨਹੀਂ ਨਹੀਂ
ਠਹਿਰ ਜਾਓ ਇੱਕ ਮਿੰਟ, ਵੀਡੀਓ।
ਇਹ ਬਣ ਰਹੇ ਸੀਗੇ ਬਿਸਕੁਟ ਮਸ਼ੀਨ 'ਚ, ਐਵੇਂ ਪ੍ਰੋਸੈਸ ਹੁੰਦਾ, ਉੱਪਰੋਂ ਦੀ ਪਾਉਂਦੇ ਨੇ ਸਾਰਾ ਮਟੀਰੀਅਲ ਤੇ ਨੀਚੋਂ ਦੀ ਬਣ ਕੇ ਨਿਕਲਦੇ ਨੇ।
ਲੋ ਵੀ ਮਿੱਤਰੋ, ਗੱਡੀ ਤੋਂ ਆ ਕੇ ਆਪਾਂ ਪਹੁੰਚ ਗਏ ਸੀ। ਬਾਕੀ ਪੁੱਛਦੇ ਮੀਤ ਨੂੰ ਬਿਸਕੁਟ ਬਣ ਗਏ ਕਿ ਕਿਵੇਂ ਆ, ਤੇ ਚੱਲਦੇ ਆ ਆਪਾਂ, ਦੇਖੀਏ ਫਿਰ ਕੀ ਪ੍ਰੋਸੈਸ ਹੈ। ਬਣ ਗਏ ਬਿਸਕੁਟ?
ਬਣ ਗਏ, ਬਣ ਗਏ। ਇਹ ਆਪਣੀ ਦੋ ਟਰੇਆਂ ਹਲੇ ਹੋਰ ਆ ਰਹੇ ਨੇ ਆਪਣੇ।
ਲੋ ਵੀ ਮਿੱਤਰੋ, ਬਿਸਕੁਟ ਰੈਡੀ ਆ।
ਸਾਡੇ ਬਣ ਗਏ ਸੀਗੇ ਬਿਸਕੁਟ।
ਗਰਮੀ ਦੇ
ਪਸੀਨਾ ਦੇਖੋ, ਗਰਮੀ ਕਿੰਨੀ ਆ ਰਹੀ ਹੈ। ਅਸੀਂ ਰੱਖਤੇ ਆਪਣੀ ਗੱਡੀ 'ਚ ਬਿਸਕੁਟ।
ਹੱਥ ਵੀ ਨਹੀਂ ਧੋਏ ਯਾਰ, ਪਾਣੀ ਵੀ ਨਹੀਂ,
ਔਰ ਇਹ ਨੇ ਮੰਮੀ ਜੀ। ਹੈਂਡ ਵਾਸ਼ ਕਰ ਲੋ, ਹੱਥ ਹੋ ਗਏ ਕਾਲੇ, ਕਿਉਂਕਿ ਅਸੀਂ ਆਪ ਟਰੇਆਂ 'ਚੋਂ ਕੱਢ ਕੱਢ ਕੇ ਆਪ ਪਾਏ ਨੇ ਡੱਬੇ 'ਚ, ਇਸ ਕਰਕੇ ਹੱਥ ਹੋ ਗਏ ਕਾਲੇ।
ਤਾਕੀ ਬੰਦ ਕਰ।
ਬਹੁਤ ਜ਼ਿਆਦਾ ਗਰਮੀ ਆ ਰਹੀ ਹੈ, ਬਹੁਤ ਜ਼ਿਆਦਾ।
ਅੱਗ ਲੱਗੀ ਜਾ ਰਹੀ ਆ। ਮੈਂ
ਬਿਸਕੁਟ ਕਾਹਦੇ ਬਣਵਾਏ ਅਸੀਂ? ਬਹੁਤ ਜ਼ਿਆਦਾ ਗਰਮੀ ਆ ਰਹੀ ਹੈ, ਬਹੁਤ ਜ਼ਿਆਦਾ।
ਮੈਂ ਮੰਮੀ ਅੱਗ ਲੱਗੀ ਜਾ ਰਹੀ ਆ। ਮੈਂ ਕਿਹਾ ਇੰਨੀ ਗਰਮੀ।
ਬਿਸਕੁਟ ਵੀ ਖਾਣੇ ਬੈਠ ਕੇ ਪੱਖੇ ਥੱਲੇ,
ਤੂੰ ਖਾਣੇ ਨੂੰ ਲਿਆ।
ਏਸੀ ਥੱਲੇ ਬੈਠ ਕੇ ਠੰਡਾ ਠੁੰਡਾ ਪੀਨੇ, ਖਾਣਾ ਪੀਣੇ।
ਖਾਣੇ ਨੂੰ ਕੁਛ ਪਿਆਓ, ਕੁਛ ਠੰਡਾ, ਕੁਛ ਗਰਮ।
ਗਰਮ ਮਰਨਾ ਹੈ, ਠੰਡਾ ਠੰਡਾ।
ਉਹ ਕੁਛ ਠੰਡਾ, ਕੁਛ ਗਰਮ ਪਿਆਓ, ਕੋਈ ਗਰਮ ਗੁਰਮ ਚਾਹ ਚੂਹ ਪਿਆ ਦੋ।
ਗਰਮ। ਤੂੰ ਐ ਕਰ, ਤੂੰ ਐ ਕਰ, ਤੂੰ ਐ ਕਰ, ਧੁੱਪੇ ਬਹਿ ਜਾ।
ਸਾਰੇ ਬਿਸਕੁਟ, ਜਿੰਨੇ ਬਿਸਕੁਟ ਖਾਣੇ ਉਹਨੇ ਤਾਂ ਨਿਕਲ ਗਏ ਗਰਮੀ ਨਾਲ।
ਏ ਅੱਗ ਲੱਗੀ ਜਾ ਰਹੀ।
ਨਿਕਲ ਗਏ, ਨਿਕਲ ਗਏ ਗਰਮ ਬਿਸਕੁਟ, ਨਿਕਲ ਗਏ ਸਾਡੇ ਸਾਰੇ।
ਹੈਂ,
ਦੇਖੋ ਕਿੰਨਾ ਪਸੀਨਾ ਆਇਆ ਹੋਇਆ ਹੈ।
ਹਾਂ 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 ਏਸੀ ਥੱਲੇ ਤਾਂ ਬਾਅਦ ਚ ਖਾਣੇ ਆ, ਪਹਿਲਾਂ ਤਾਂ ਨਿਕਲ ਰਹੇ ਨੇ।
ਸਾਰੇ ਨਿਕਲ ਗਏ ਇੱਕ ਵਾਰ ਬਿਸਕੁਟ।
ਲੋ ਵੀ ਮਿੱਤਰੋ, ਸ਼ਾਮ ਦਾ ਟਾਈਮ ਸੀ, ਆਪਾਂ ਹੋ ਗਏ ਰੈਡੀ ਦੁਬਾਰਾ ਤੇ ਚੱਲੇ ਸੀਗੇ। ਵਲੌਗ ਲੱਗਿਆ ਹੁਣ ਸਟਾਰਟ ਕਰਨ। ਮੈਂ, ਮੰਮੀ ਤੇ ਮੀਤ ਆਪਾਂ ਚੱਲੇ ਸੀਗੇ ਭੂਆ ਦੇ ਪਿੰਡ, ਕਿਉਂਕਿ ਭੂਆ ਨੂੰ ਦੇਣਾ ਸੀ ਸੰਧਾਰਾ, ਜਿਹੜੇ ਆਪਾਂ ਬਿਸਕੁਟ ਵਗੈਰਾ ਬਣਾ ਕੇ ਲਿਆਂਦੇ ਸੀਗੇ ਉਹ, ਤੇ ਹੋਰ ਬਾਕੀ ਘਿਓਰ ਵਗੈਰਾ ਹਨਾ ਲੈਣਾ ਹਲੇ ਅੱਗੇ ਆਪਾਂ ਨੇ।
ਹਾਂਜੀ ਹਾਂਜੀ, ਘਿਓਰ ਲੈਣੇ ਨੇ। ਹਾਂਜੀ,
ਤੇ ਬਾਕੀ ਚੱਲਦੇ ਆ ਮਿੱਤਰੋ, ਫਿਰ ਮਿਲਦੇ ਆ ਅੱਗੇ। ਤੇ ਤਿਆਰ ਆ? ਠੀਕ ਹੈ ਜੀ, ਮਿਲਦੇ ਆ ਬੱਬੇ ਅੱਗੇ ਫਿਰ। ਵਾਹਿਗੁਰੂ ਸੁਖ ਸ਼ਾਂਤੀ ਬਖਸ਼ੀ ਮਾਲਕ ਅੰਗ ਸੰਗ ਸਾਈ ਰਹੀ।
ਅਸੀਂ ਆਏ ਸੀਗੇ ਕਿੰਨਾ, ਕਿਹੜੀ ਸ਼ਾਪ ਹੈ ਮੰਮੀ ਇਹ?
ਇਹ ਹੈਗੀ ਆ ਬਿਹਾਰੀ,
ਬਿਹਾਰੀ ਵਾਲਿਆਂ ਦੇ, ਬਿਹਾਰੀ ਲਾਲ ਸ਼ਾਪਸ ਤੇ।
ਬਿਹਾਰੀ ਲਾਲ।
ਇੱਥੇ ਅਸੀਂ ਲੈਣੇ ਨੇ ਘਿਓਰ ਸਾਡੀ ਭੂਆ ਜੀ ਵਾਸਤੇ।
ਕਿੰਨੇ ਬੈਠ ਜਾਣਗੇ ਕਿਲੋ ਚ? ਕਿੰਨੇ ਚੜ ਜਾਣਗੇ?
ਦੋ ਪੀਸ ਚੜ੍ਹੇ ਨੇ।
ਦੋ ਪੀਸ ਚੜ ਜਾਣਗੇ।
ਅਸੀਂ ਲੈ ਰਹੇ ਸੀਗੇ ਘਿਓਰ, ਇਹ ਰਹੇ।
ਔਰ ਚੀਨੀ ਵਾਲੇ, ਚੀਨੀ ਵਾਲੇ ਕਿਵੇਂ ਆ?
ਚੀਨੀ ਵਾਲੇ।
ਹਾਂ, ਇਹ ਇਹ ਖੋਏ ਵਾਲੇ ਆ, ਕਿਹੜੇ ਆ? ਔਰ ਚੀਨੀ ਵਾਲੇ ਦੂਸਰੇ ਕਿੰਨੇ? ਉਹ ਨਹੀਂ ਹੈਗੇ ਸਿੰਪਲ?
ਮੰਮੀ ਲੈ ਰਹੇ ਸੀਗੇ ਘਿਓਰ।
ਅੱਛਾ, यही दे दो फिर। ਇੱਕ ਕਿਲੋ ਹੋ।
ਇੱਕ ਕਿਲੋ ਘਿਓਰ ਲੈ ਰਹੇ ਹਾਂ ਅਸੀਂ। ਅਸੀਂ ਦੇਣਾ ਸੰਧਾਰਾ ਭੂਆ ਜੀ ਦਾ ਬਿਹਾਰੀ ਲਾਲ ਸਵੀਟਸ ਤੇ। ਇਹ ਦੇਖੋ, ਬਹੁਤ ਵਧੀਆ ਸਾਰਾ ਕੁਝ। ਲਈ ਹੈ ਇਹ ਵਾਲੀ ਬਰਫੀ, ਨਾਲੇ ਲਈ ਨੇ ਇਹ ਵਾਲੇ ਘਿਓਰ।
ਲੋ ਮਿੱਤਰੋ, ਮੀਤ ਤੇ ਮੰਮੀ ਗਏ ਹੋਏ ਸੀਗੇ ਮੈਨੂੰ ਲੱਗਦਾ ਘਿਓਰ ਤੇ ਬਿਸਕੁਟ ਤਾਂ ਆਪਾਂ ਸਵੇਰੇ ਬਣਾ ਲਏ ਸੀਗੇ ਹਨਾ, ਘਿਓਰ ਲੈਣ ਗਏ ਸੀਗੇ, ਨਾਲ ਕੁਝ ਹੋਰ ਮੈਨੂੰ ਲੱਗਦਾ ਫਲ ਫਰੂਟ ਜਿਹਾ ਵੀ ਲੈਣ ਗਏ ਸੀ। ਆ ਹੀ ਗਏ ਲੱਗਦਾ, ਆ ਗਏ ਆ ਗਏ ਆ ਗਏ ਆ ਗਏ। ਕੀ ਕੀ ਲਿਆਂਦਾ?
ਬਨਾਨਾਸ, ਬਰਫੀ ਐਂਡ ਘਿਓਰ।
ਮਾਫੀ ਘੋਰ।
ਲੈ ਪੁੱਤ, ਆਪਣਾ ਸਮਾਨ, अपना सामान उसके अंदर रख दो।
ਬਰਫੀ ਵੀ ਅਸੀਂ ਨਵੇਂ ਸਟਾਈਲ ਦੀ ਲਿਆਂਦੀ ਹੈ। ਘਲੋ ਦੇ ਮੰਮੀ, ਘਲੋ ਦੇ।
ਇਹ ਸਾਲੇ ਭਈਏ ਕਿੱਥੋਂ ਆ ਗਏ?
ਹਾਂ, ਘਲੋ ਦੇ ਮੰਮੀ ਸਮਾਨ ਸਾਰਾ।
ਚਲੋ
ਆ ਰਹਿ ਗਏ ਮੇਰੇ।
ਲੋ ਵੀ ਮਿੱਤਰੋ, ਇਹ ਆ ਗਏ ਸਮਾਨ ਲੈ।
ਸਨੀ, ਐ ਕਰੋ, ਜੇਬ 'ਚ ਪਾ ਲਓ ਇਹਨੂੰ।
ਓਏ ਨਾ ਕਰ ਬਾਬੇ, ਇਹਨੂੰ ਬਸ ਸ਼ਰਾਰਤਾਂ ਹੀ ਸੁੱਝਦੀਆਂ ਰਹਿੰਦੀਆਂ ਨੇ ਸਾਰਾ ਦਿਨ। ਤੇ ਮਿੱਤਰੋ ਸਮਾਨ ਵਗੈਰਾ ਲੈ ਲਿਆ ਸੀ, ਆਪਾਂ ਚੱਲੇ ਆ। ਬਾਕੀ ਮੌਸਮ ਵੀ ਅੱਜ ਮੀਂਹ ਵਾਲਾ ਹੋਇਆ ਹੋਇਆ ਤੇ
ਬਹੁਤ ਗਮੀ ਹੈ, ਬਹੁਤ ਗਮੀ ਹੈ, ਬਹੁਤ ਗਮੀ।
ਠੀਕ ਆ ਮਿੱਤਰੋ, ਮਿਲਦੇ ਆ ਅੱਗੇ ਫਿਰ ਤੇ ਚੱਲਦੇ ਆ ਫਿਰ, ਪਹੁੰਚ ਕੇ ਮਿਲਦੇ ਆ। ਲੋ ਵੀ ਮਿੱਤਰੋ, ਭੂਆ ਕੇ ਘਰ ਆਪਾਂ ਪਹੁੰਚ ਗਏ ਸੀਗੇ ਤੇ ਦੇਣਾ ਇਹ ਸਰਪ੍ਰਾਈਜ਼ ਹੀ ਆ। ਚਲੋ ਫਿਰ, ਪਤਾ ਨਹੀਂ ਉਹਨਾਂ ਨੂੰ ਦੱਸ ਕੇ ਨਹੀਂ ਆਪਾਂ ਇਹ ਕਿ ਆਪਾਂ ਇੱਦਾਂ ਕਰਕੇ ਆਣਾ ਸੰਧਾਰਾ ਦੇਣ।
ਪਤਾ ਨਹੀਂ ਹੈ ਭੂਆ ਜੀ ਨੂੰ।
ਚਲੋ ਖਾ ਜਾਓ ਖਾ ਜਾਓ, ਇਹਨਾਂ ਨੂੰ ਖਾਓ ਸਾਲਿਆਂ ਨੂੰ ਪਹਿਲਾਂ। ਓਏ ਨਾ ਪੰਜਾ ਮਾਰੂਗੀ ਏਕਮ। ਲੋ ਵੀ ਮਿੱਤਰੋ, ਆਇਆਂ ਨੂੰ ਕਾਫੀ ਟਾਈਮ ਹੋ ਗਿਆ ਸੀਗਾ ਘਰੇ ਤੇ ਲੱਗਿਆ ਵੱਲੋਂ ਕੱਪੜੇ ਕੁਪੜੇ ਚੇਂਜ ਕਰ ਲਏ, ਰੋਟੀ ਰੋਟੀ ਖਾ ਲਈ ਸੀ।
ਕੱਪੜੇ ਕੁਪੜੇ ਚੇਂਜ ਕਰ ਲਏ ਅਸੀਂ।
ਬਾਕੀ ਲੱਗਿਆ ਵਲੌਗ the and ਕਰਨ, ਮਿਲਦੇ ਕਿਸੇ ਨਵੇਂ ਵਲੌਗ 'ਚ। Till then bye, take care. ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਕਿਸੇ ਨੈਕਸਟ
ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ।
ਕਿਵੇਂ ਦੀ ਲੱਗੀ ਤੇ ਮਿਲਦੇ ਆ ਬਾਬੇ ਕਿਸੇ ਨੈਕਸਟ ਵਲੌਗ 'ਚ। ਤੇ ਇੱਕ ਚੀਜ਼ ਦਿਖਾ ਦਿੰਦੇ ਆ, ਸਾਡੇ ਹੁਣੇ ਪਤਾ ਲੱਗਿਆ ਸਾਨੂੰ ਕਿ ਬਾਹਰ ਬੜਾ ਤੇਜ਼ ਮੀਂਹ ਪਈ ਜਾਂਦਾ। ਆਹ ਦੇਖੋ, ਇੱਥੋਂ ਹੀ ਪਤਾ ਲੱਗਦਾ ਦੇਖੋ।